ਅੱਜ ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਨੇ ਜਿੰਨੇ ਆਪਣੇ ਇਲਾਕੇ ਦੇ, ਆਪਣੇ ਬਲਾਕ ਦੇ, ਔਰ ਉਹ ਅੱਜ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਸਾਈਕਲ ਰੈਲੀ ਕੱਢ ਰਹੇ ਨੇ। ਪਹਿਲਾਂ ਪਿਛਲੇ ਹਫ਼ਤੇ ਵੀ ਹੋਈ ਹੈ, ਅੱਜ ਵੀ ਇਹ ਬੜੀ ਇੱਕ ਕਾਮਯਾਬ ਰੈਲੀ ਹੈ ਕਿਉਂਕਿ ਬੜਾ ਵੱਡਾ ਇਕੱਠ ਹੈ ਪਿੱਛੇ। ਇਹ ਆਪਣਾ ਬਹੁਤ ਹੀ ਵੱਡਾ ਇੱਕ ਸਾਡਾ ਅਰਸ਼ਦੀਪ ਜੀ ਨੇ ਬਹੁਤ ਵੱਡਾ ਉਪਰਾਲਾ ਹੈ ਇਹਨਾਂ ਦਾ। ਔਰ ਜਦੋਂ ਆਪਣਾ ਸਰੀਰ ਹੈ, ਕਈ ਵਾਰ ਅਸੀਂ ਬਿਮਾਰ ਹੋ ਜਾਂਦੇ ਹਾਂ ਸਰੀਰਕ ਤੌਰ ਤੇ, ਸਾਡੇ ਸਰੀਰ ਦੇ ਵਿੱਚ ਇਮਿਊਨਿਟੀ ਹੁੰਦੀ ਹੈ, ਉਹ ਰੋਗਾਂ ਨੂੰ ਆਪਣੇ ਆਪ ਦੂਰ ਕਰ ਦਿੰਦੀ ਹੈ। ਜਿਹੜੀ ਇਮਿਊਨਿਟੀ ਉਹ ਸਾਡੇ ਰੋਗਾਂ ਨੂੰ ਦੂਰ ਕਰਦੀ ਹੈ ਜਦੋਂ ਸਾਡੇ ਸਰੀਰ ਨੂੰ ਠੀਕ ਕਰਨਾ ਹੁੰਦਾ ਹੈ। ਇਸ ਤਰ੍ਹਾਂ ਹੀ ਜਦੋਂ ਸਮਾਜ ਦੇ ਵਿੱਚ ਕੋਈ ਸਾਡੇ ਵਾਇਰਸ ਆ ਜਾਂਦਾ ਹੈ ਤਾਂ ਉਹਨੂੰ ਠੀਕ ਕਰਨ ਵਾਸਤੇ ਵੀ ਸਾਡੇ ਨੌਜਵਾਨ ਇੱਕ ਇਮਿਊਨਿਟੀ ਦਾ ਕੰਮ ਕਰਦੇ ਨੇ। ਅੱਜ ਇਹ ਨੌਜਵਾਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਔਰ ਤੁਹਾਡੇ ਸਾਈਕਲ ਦੇ ਨਾਲ ਸਾਡੀ ਜਿਹੜੀ ਸਿਹਤ ਆ ਉਹ ਠੀਕ ਹੁੰਦੀ ਹੈ। ਮੈਂ ਦੋ ਤਿੰਨ ਗੱਲਾਂ ਕਹਿਣੀਆਂ ਚਾਹੂੰਗਾ ਕਿ ਜਦੋਂ ਸਾਡਾ ਸਮਾਜ ਸਾਡਾ ਸਮਾਜ ਦੇ ਵਿੱਚ ਸਾਡਾ ਨੌਜਵਾਨ ਤਕੜਾ ਹੈ ਤਾਂ ਸਾਡਾ ਦੇਸ਼ ਤਕੜਾ ਹੈ। ਆਪਣੇ ਗਵਾਂਢੀ ਦੇਸ਼ ਉਹ ਚਾਹੁੰਦੇ ਨੇ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾ ਕੇ ਇਹਨਾਂ ਨੂੰ ਕਮਜ਼ੋਰ ਕੀਤਾ ਜਾਵੇ ਤਾਂ ਕਿ ਜਿਹੜਾ ਦੇਸ਼ ਨੂੰ ਜਿੱਤਣਾ ਉਹ ਆਸਾਨ ਹੋ ਜਾਵੇ। ਆਪਾਂ ਪੁਰਾਣੇ ਸਮਿਆਂ ਦੇ ਵਿੱਚ ਦੇਖਿਆ, ਪਾਕਿਸਤਾਨ ਦੇ ਵੱਡੇ ਵੱਡੇ ਜਰਨੈਲਾਂ ਨੇ ਆਪਣੀਆਂ ਕਿਤਾਬਾਂ ਦੇ ਵਿੱਚ ਲਿਖਿਆ, ਉਹਨਾਂ ਨੇ ਲਿਖਿਆ ਕਿ ਜੇ ਸਾਡੇ ਸਾਹਮਣੇ ਪੰਜਾਬ ਨਾ ਹੋਵੇ ਤਾਂ ਅਸੀਂ ਹਿੰਦੁਸਤਾਨ ਨੂੰ ਬਹੁਤ ਆਸਾਨੀ ਨਾਲ ਜਿੱਤ ਸਕਦੇ ਹਾਂ। ਇਸ ਕਰਕੇ ਸਾਡੀ ਜੇ ਸਿਹਤ ਠੀਕ ਹੈ ਤਾਂ ਅਸੀਂ ਸਾਰਾ ਕੁਝ ਹੀ ਸਾਡਾ ਠੀਕ ਹੈ। ਮੈਂ ਦੋ ਤਿੰਨ ਮੈਸੇਜ ਦੇਣੇ ਚਾਹੂੰਗਾ ਇੱਥੇ ਜਲਦੀ ਦੇ ਨਾਲ, ਤੁਹਾਡੇ ਕੋਲ ਟਾਈਮ ਘੱਟ ਹੈ। ਇੱਕ ਤਾਂ ਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਚਾਹੀਦਾ। ਜਿੰਨੇ ਵੀ ਤੁਸੀਂ ਅੱਜ ਇੱਥੇ ਪਹੁੰਚੇ ਹੋ ਗੁਰੂ ਘਰ ਦੇ ਕੋਲਿਓਂ, ਸਾਰੇ ਪ੍ਰਣ ਕਰੋ ਕਿ ਅਸੀਂ ਨਸ਼ਿਆਂ ਨੂੰ ਜਿਹੜਾ ਉਹ ਨਸ਼ਿਆਂ ਤੋਂ ਸਾਡੇ ਨੌਜਵਾਨ ਜਿਹੜੇ ਗਲਤ ਇੱਕ ਆਦਤ ਬਣ ਗਈ ਆ ਨੌਜਵਾਨਾਂ ਦੀ, ਉਹ ਬਿਮਾਰ ਨੇ, ਉਹ ਕੋਈ ਉਹਨਾਂ ਦਾ ਕੋਈ ਸ਼ੌਂਕ ਨਹੀਂ ਆ, ਉਹ ਪਹਿਲਾਂ ਉਹਨਾਂ ਨੇ ਇਹੋ ਜਿਹੇ ਗਲਤ ਕਿਥੇ ਕੰਮ ਦੇ ਵਿੱਚ ਆ ਗਏ, ਅਸੀਂ ਉਹਨਾਂ ਨੂੰ ਹਟਾਉਣਾ ਹੈ। ਨੰਬਰ ਦੋ ਤੇ ਸਾਡੀ ਜਦੋਂ ਖੁਰਾਕ ਠੀਕ ਨਹੀਂ ਹੈ, ਕਿਉਂਕਿ ਅੱਜ ਕੱਲ ਕੀ ਹੋ ਗਿਆ, ਅਸੀਂ ਫਾਸਟ ਫੂਡ ਖਾਂਦੇ ਹਾਂ, ਸਾਨੂੰ ਫਾਸਟ ਫੂਡ ਬੰਦ ਕਰਨਾ ਪੈਣਾ ਹੈ ਔਰ ਸਾਨੂੰ ਦੁੱਧ, ਲੱਸੀ ਤੇ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਤਕੜੇ ਸੀ, ਅਸੀਂ ਉਹੀ ਖੁਰਾਕਾਂ ਦੁਬਾਰਾ ਸਾਨੂੰ ਖਾਣੀਆਂ ਪੈਣੀਆਂ ਨੇ, ਕਿਉਂਕਿ W H O ਦੀ ਰਿਪੋਰਟ ਹੈ ਕਿ ਜੇ ਅਸੀਂ ਡੁਪਲੀਕੇਟ ਦੁੱਧ ਪੀਂਦੇ ਰਹੇ ਤਾਂ ਆਉਣ ਵਾਲੇ ਦੋ ਚਾਰ ਸਾਲਾਂ ਦੇ ਵਿੱਚ ਸਤਵੰਜਾ ਪਰਸੈਂਟ ਜਿਹੜੀ ਸਾਡੀ ਆਬਾਦੀ ਹੈ ਉਹ ਜਿਹੜੀ ਨਸ਼ਿਆਂ ਦੇ ਵਿੱਚ ਆ ਜਾਊਗੀ। ਬਾਕੀ ਇੱਕ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਵੀ ਹੁਣ ਸਾਡੇ ਨੌਜਵਾਨ ਉਧਰੋਂ ਆਉਂਦੇ ਨੇ, ਸਾਈਕਲਾਂ ਦੇ ਉੱਤੇ ਆ ਰਹੇ ਆ, ਕਈ ਗੱਡੀਆਂ ਦੇ ਵਿੱਚ ਮੂਹਰੋਂ ਜਾ ਰਹੇ ਨੇ ਤੇ ਉਹਨਾਂ ਨੂੰ ਰਸਤਾ ਨਹੀਂ ਦੇ ਰਹੇ ਗੱਡੀ ਵਾਲੇ। ਇਹ ਵੀ ਸਾਨੂੰ ਟ੍ਰੈਫਿਕ ਦੇ ਵਿੱਚ ਕੀ ਹੈ, ਇੱਕ ਨਵਾਂ ਮੈਂ ਰੁਝਾਨ ਦੇਖਿਆ ਕਿ ਹੁਣ ਜਿਹੜੇ ਨੌਜਵਾਨ ਨੇ ਉਹ ਮੋਟਰਸਾਈਕਲ ਤੇ ਜਾਂਦੇ ਨੇ, ਸਟਿੰਗ ਵਗੈਰਾ ਜਿਹੜੀ ਇੱਕ ਐਨਰਜੀ ਕੋਲਡ ਡਰਿੰਕ ਹੈ ਉਹ ਮੋਟਰਸਾਈਕਲ ਤੇ ਚੱਲਦੇ ਹੋਏ ਪੀਂਦੇ ਨੇ। ਮੈਂ ਨੌਜਵਾਨਾਂ ਨੂੰ ਦੱਸਣਾ ਚਾਹੂੰਗਾ ਕਿ ਚੱਲਦੇ ਫਿਰਦੇ ਜਿਹੜੇ ਖਾਂਦੇ ਆ ਉਹ ਪਸ਼ੂ ਹੁੰਦੇ ਨੇ, ਜਿਵੇਂ ਪਸ਼ੂ ਚਰਦੇ ਫਿਰਦੇ ਆ। ਤੁਸੀਂ ਇੱਕ ਨੌਜਵਾਨ ਹੋ, ਤੁਸੀਂ ਸਿਆਣੇ ਹੋ, ਇਨਸਾਨ ਦਾ ਕੰਮ ਹੈ ਖੜੇ ਹੋ ਕੇ ਇੰਜੋਏ ਨੇ। ਇੱਕ ਸਰਦਾਰ ਨੂੰ ਸਰਦਾਰਾਂ ਵਾਂਗੂ ਟੇਬਲ ਤੇ ਬੈਠ ਕੇ ਤੁਸੀਂ ਜਿਹੜਾ ਖਾਣਾ ਪੀਣਾ ਉਹ ਵਧੀਆ ਖਾਓ ਪੀਓ। ਪਾਣੀ ਆ ਜਿਹੜਾ ਸਾਡਾ, ਪਾਣੀ ਸਾਨੂੰ ਬਚਾਉਣਾ ਚਾਹੀਦਾ। ਜੇ ਸਾਡਾ ਪਾਣੀ ਨਹੀਂ ਬਚਿਆ ਤਾਂ ਅਸੀਂ ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਰਬਾਦ ਹੋ ਜਾਵਾਂਗੇ। ਜਦੋਂ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਪਾਣੀ ਵੇਸਟ ਕਰਦਾ ਹੈ, ਕੋਈ ਗੱਡੀਆਂ ਧੋਂਦੇ ਆ, ਕੋਈ ਵਿਹੜਾ ਧੋਂਦੇ ਆ, ਉਹਨਾਂ ਨੂੰ ਰੋਕੋ, ਵੱਧ ਤੋਂ ਵੱਧ ਦਰਖਤ ਲਾਓ। ਬਾਕੀ ਸਾਡੀ ਅੱਜ ਨਗਰ ਪੰਚਾਇਤ ਵੱਲੋਂ ਸਾਡੇ ਮੈਂਬਰ ਸਾਡੇ ਜਸਪਾਲ ਸਿੰਘ ਜੀ ਦੀਪਾ, ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮਹਿੰਦਰ ਸਿੰਘ ਜੀ, ਸਾਡੇ ਸੈਕਟਰੀ ਬਲਦੇਵ ਸਿੰਘ ਜੀ ਤੇ ਸਮੂਹ ਸਾਡੀ ਨਗਰ ਪੰਚਾਇਤ ਹੈ ਅਮਰਜੀਤ ਸਿੰਘ ਜੀ। ਇੱਕ ਮੈਂ ਦੇਖਦਾ ਸਾਡੇ ਨਾਲ ਦੇਖੋ ਹੌਲਦਾਰ ਸਾਹਿਬ ਨੇ, ਜਿਹੜੇ ਫੌਜ ਦੀ ਨੌਕਰੀ ਕਰਕੇ ਆਏ ਆ ਔਰ ਅੱਜ ਵੀ ਤੁਹਾਡੇ ਨਾਲ, ਪਹਿਲਾਂ ਸੰਗਰੂਰ ਵੀ ਗਏ ਸਾਈਕਲ ਲੈ ਕੇ ਔਰ ਹੁਣ ਵੀ ਅਸੀਂ ਤੁਹਾਡੇ ਨਾਲ ਚੱਲ ਰਹੇ ਆ। ਜਦੋਂ ਹਾਂਜੀ ਕੈਂਪ ਮੈਨੇਜਰ ਨੇ ਅਮਰੀਕ ਸਾਹਿਬ, ਦੇਖੋ ਮਗਰ, ਬਹੁਤ ਧੰਨਵਾਦ। ਇਹ ਦੇਖੋ ਸਾਡੇ ਕੋਲ ਸਾਡੇ ਫੌਜੀ ਇੰਨਾ ਚਿਰ ਬਾਰਡਰਾਂ ਤੇ ਲੜਾਈਆਂ ਲੜ ਕੇ ਅੱਜ ਤੁਹਾਡੇ ਨਾਲ ਨੇ। ਤੁਸੀਂ ਕੋਈ ਸਿੱਖਿਆ ਲਓ। ਘੱਟ ਤੋਂ ਘੱਟ ਪੰਤਾਲੀ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਤੁਹਾਡੇ ਨਾਲ ਨੌਜਵਾਨਾਂ ਦੇ ਨਾਲ ਚੱਲ ਰਹੇ ਆ। ਅੱਜ ਮੈਂ ਦੇਖਿਆ ਛੋਟੇ ਛੋਟੇ ਬੱਚੇ ਮੈਨੂੰ ਪਰਸੋਂ ਦੇ ਕਹਿ ਰਿਹਾ ਕਿ ਅਸੀਂ ਵੀ ਸਾਈਕਲ ਲੈ ਕੇ ਵਿੱਚ ਜਾਣਾ। ਜਦੋਂ ਤੁਸੀਂ ਇਹ ਚਿਣਗ ਤੋਰਤੀ, ਜਦੋਂ ਤੁਸੀਂ ਇਹ ਚੀਜ਼ ਸਟਾਰਟ ਕਰਤੀ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜਾ ਵਾਇਰਸ ਸਾਡੇ ਸਮਾਜ ਦੇ ਵਿੱਚ ਮਾੜਾ ਵਾਇਰਸ ਵੜਿਆ ਵਾ, ਉਹ ਵਾਇਰਸ ਦੂਰ ਹੋ ਜਾਊਗਾ। ਸਾਡੇ ਪੰਜਾਬ ਦੇ ਨੌਜਵਾਨ ਇੰਨੇ ਤਕੜੇ ਹੋਣਗੇ। ਇੱਕ ਛੋਟੀ ਜੀ ਗੱਲ ਕਰ ਦੱਸਦਾ, ਇਹਨਾਂ ਧੰਨਵਾਦ ਕਰਦੇ ਆ ਔਰ ਨਾਲ ਬੇਨਤੀ ਕਰਦੇ ਆ ਅਗਲੇ ਐਤਵਾਰ ਨੂੰ ਜਦੋਂ ਹਰ ਐਤਵਾਰ ਇਹ ਚੱਲਿਆ ਕਰੂਗਾ ਤਾਂ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਉਣਾ ਹੈ। ਬਾਕੀ ਸਾਰੀ ਸੰਗਤ ਦਾ ਨਗਰ ਪੰਚਾਇਤ ਵੱਲੋਂ ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦੇ ਚੜ੍ਹਦੀਆਂ ਕਲਾ ਚ।
ਬਹੁਤ ਬਹੁਤ ਧੰਨਵਾਦ ਪਿੰਡ ਸਹਿਜੜਾ ਦੀ ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਚਲੋ ਚਲੋ ਤੁਰੇ ਚਲੋ, ਤੁਰੇ ਚਲੋ। ਬਹੁਤ ਸੋਹਣਾ, ਬਹੁਤ ਵਧੀਆ। Well done, well done, well done. ਬਹੁਤ ਵਧੀਆ।
ਦੇਖੋ ਜੀ ਤੁਸੀਂ, ਕਾਫਲੇ ਆ ਰਹੇ ਆ, ਗਰਾਊਂਡ ਦੇ ਵਿੱਚ ਜਾਣਗੇ। ਪਹੁੰਚ ਚੁੱਕੇ ਆਪਾਂ ਗਰਾਊਂਡ ਦੇ ਵਿੱਚ
ਜਿੱਤ ਦੇ ਨਿਸ਼ਾਨ ਥੰਮ ਉੱਪਰ ਕਰਦੇ। ਵੈਰੀ ਗੁੱਡ, ਬਹੁਤ ਸੋਹਣਾ,
ਤੇ ਸਾਡੀ ਨੌਜਵਾਨ ਬੱਚੀ
ਬਹੁਤ ਸੋਹਣਾ, ਬਹੁਤ ਸੋਹਣਾ, ਵਧੀਆ, ਬਹੁਤ ਵਧੀਆ। ਲੱਖੇ ਖਿਆਲੀ ਹੁਣੀ ਪਹੁੰਚ ਚੁੱਕੇ ਆ, ਗਗਨ ਹੁਣੀ। ਬਹੁਤ ਸੋਹਣਾ ਪ੍ਰਧਾਨ ਜੀ, ਹੱਥ ਤਾਹਾਂ ਕਰਕੇ ਬਹੁਤ ਵਧੀਆ, ਥੰਮ ਤਾਹਾਂ ਨੂੰ ਕਰ ਦਿਓ।
ਗਗਨ ਹੋਣੀ, ਗਗਨ ਲੱਖਾ ਖਿਆਲੇ।
ਬਹੁਤ ਸੋਹਣਾ।
ਹਾਂ ਜੀ, ਹਾਂ ਜੀ, ਬਹੁਤ ਬਹੁਤ
ਅਰਸ਼ ਗੁਰੂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਲਗਾਤਾਰ ਦੂਜਾ ਐਤਵਾਰ।
ਅਰਸ਼ ਗੁਰੂ,
ਬਹੁਤ ਸੋਹਣਾ, ਬਹੁਤ ਸੋਹਣਾ,
ਬਹੁਤ ਵੱਡਾ ਉਪਰਾਲਾ ਅਰਸ਼ ਗੁਰੂ ਦਾ।
ਬਹੁਤ ਵਧੀਆ, ਬਹੁਤ ਸੋਹਣਾ ਵੀ, ਬਹੁਤ ਸੋਹਣਾ। ਅਣਖੀ ਸਾਹਿਬ ਪਹੁੰਚ ਗਏ। ਬਹੁਤ ਸੋਹਣਾ, ਬਹੁਤ ਵਧੀਆ, ਬਹੁਤ ਵਧੀਆ। ਜਸਪ੍ਰੀਤ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਬਹੁਤ ਸੋਹਣਾ। Thank you, ਸ਼ੁਕਰੀਆ, ਬਹੁਤ ਬਹੁਤ ਵਧੀਆ, ਬਹੁਤ ਸੋਹਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਬਹੁਤ ਵਧੀਆ। ਉਹ ਬੱਲੇ, ਬਹੁਤ ਵਧੀਆ ਜੀ, ਬਹੁਤ ਵਧੀਆ। ਮੀਕ, ਬਹੁਤ ਵਧੀਆ, ਗੁੱਡ ਗੁੱਡ। ਅਵਤਾਰ ਬਾਈ ਜੀ, ਸਤਿ ਸ਼੍ਰੀ ਅਕਾਲ। ਬਹੁਤ ਸੋਹਣਾ ਜੀ ਬਾਈ ਜੀ, ਬਹੁਤ ਵਧੀਆ, ਬਹੁਤ ਵਧੀਆ। ਆਹ ਬੱਲੇ, ਆ ਸ਼ਰਾਰਤੀ ਬੱਚਾ ਵੀ ਪਹੁੰਚ ਚੁੱਕਿਆ, ਬਹੁਤ ਵਧੀਆ। ਬੱਲੇ ਕਾਲਾ ਪ੍ਰਧਾਨ, ਕੀ ਹਾਲ ਆ ਵੀਰ? ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਕੌਣ ਹੈਗਾ?
ਨਾ।
ਲਓ ਜੀ, ਸਾਡਾ ਕਪਤਾਨ ਆ ਗਿਆ।